ਦੇਖੋ ਵੀ ਅੱਜ ਰਿਜ਼ਲਟ ਆਇਆ ਮੈਂ ਆਪਣੇ ਪਗੜਾ ਨਹੀਂ ਪਾ ਰਿਹਾ ਮੈਂ ਕੰਮ ਕਰ ਰਿਹਾ ਤੇ ਅਸੀਂ ਆਪਣਾ ਕੰਮ ਕਰਦੇ ਆ ਜੀ ਉਹ ਤੇ ਲੋਕਾਂ ਨੇ ਸਾਨੂੰ ਜੁੜਾ ਹੈਗਾ ਬਹੁਤ ਸਾਰੇ ਸਾਨੂੰ ਮਾਨ ਦਿੱਤਾ ਲੋਕਾਂ ਨੇ ਪਹਿਲਾਂ ਵੀ ਦਿੱਤਾ ਫਤਵਾ ਦਿੱਤਾ ਸਾਡੇ ਅੱਖ ਦੇ ਵਿੱਚ ਤੇ ਮੈਂ ਜਾਬ ਲੋਕਾਂ ਦਾ ਧੰਨਵਾਦ ਕਰਦਾ ਔਰ ਇਹ ਸਿੱਖ ਸਾਰਿਆਂ ਨੂੰ ਬਤਾਇਆ ਕਿ ਜਿਹੜੇ ਕੈਂਡੀਡੇਟ ਜਿੱਤੇ ਆ ਉਹਨਾਂ ਨੂੰ ਸਾਰਿਆਂ ਨੂੰ ਬਤਾਇਆ ਜਾਣਾ ਔਰ ਕੋਰਪੋਰੇਸ਼ਨ ਚੁਣਵਾਉਣਾ ਮਰੀਂ ਪੈਸਾ ਇੱਕ ਅਸਰੂਤ ਦੇ ਕੋਰਸਸ ਲਈ ਆ ਅਸੀਂ ਜੋ ਹੋਂਕ ਕ ਕੀਤਾ ਉਸ ਤੋਂ ਬੇਤਰ ਕਰਨਾ ਹੈ ਅਸੀਂ ਆਪਣੇ ਆਪ ਨੂੰ ਮਤਲਬ ਹੋਰ ਜ਼ਿਆਦਾ ਕੰਮ ਕਰਨਾ ਹੋਰ ਜ਼ਿਆਦਾ ਡੈਲਿਕਟ ਕਰਨਾ ਇਹਦਾ ਮਕਸਦ ਹੀ ਹੁੰਦਾ ਕਿ ਲੋਕਾਂ ਨੇ ਜੇ ਤੁਹਾਨੂੰ ਅਸ਼ੀਰਵਾਦ ਦਿੱਤਾ ਇਹਦਾ ਮਤਲਬ ਇਹ ਨਹੀਂ ਕਿ ਸਾਡੇ ਵਿੱਚ ਅਹੰਕਾਰ ਨਹੀਂ ਆਣਾ ਚਾਹੀਦਾ ਨਿਮਰਤਾ ਆਣੀ ਚਾਹੀਦੀ ਹੈ ਔਰ ਜਿਹੜਾ ਤੁਹਾਡਾ ਕੰਮ ਕਰਨ ਦੀ ਜਿਹੜੀ ਤੁਹਾਡੀ ਕਪੈਸਿਟੀ ਹੈ ਉਹਨੂੰ ਵਧਾਉਣਾ ਚਾਹੀਦਾ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਹੋਰ ਬਿਹਤਰ ਕਰੀਏ ਥੋੜੇ ਜੇ ਡਾਕਟਰ ਵੀ ਭੇਜ ਪਰਤੀ ਕਰ ਰਹੇ ਹਾਂ 400 ਡਾਕਟਰ ਆ ਰਹੇ ਹੋ ਡਾਕਟਰ ਵੀ ਭੇਜਾਂਗੇ ਮੈਂ ਤੇ ਸਟਾਫ ਨਰਸਿਸ ਵੀ ਭੇਜਾਂਗੇ ਔਰ ਸਾਰੇ ਡਿਸਟ੍ਰਿਕਟਾਂ ਦਾ ਉਸਤਾਦ ਵੀ ਤੁਸੀਂ ਸਾਰੀ ਐਮਰਜੈਂਸੀ ਸੇਵਾ ਸ਼ੁਰੂ ਕਰ ਰਹੇ ਆ ਬੱਚਿਆਂ ਵਾਸਤੇ ਨਿਖੋ ਸ਼ੁਰੂ ਕਰ ਰਹੇ ਆ ਔਰ ਹੋਰ ਵੀ ਸਰਵਿਸਿਸ ਦਿੱਤਰ ਕਰ ਰਹੇ ਆ ਇਹ ਪਿਛਲੀ ਤਾਂ ਪਿਛਲੀ ਹੋ ਗਈ ਅਸੀਂ ਹੁਣ ਪਿਛਲੇ ਨਹੀਂ ਨਾ ਹੋਣਾ ਮੈਂ ਤਾਂ ਹੁਣ ਸ਼ੁਰੂ ਕਰਾਉਗਾ ਅੱਜ ਮੈਂ ਇਹਨਾਂ ਨੂੰ ਸਾਰੀਆਂ ਟਾਈਮ ਲਾਈਨ ਦੇ ਕੇ ਜਾਊਗਾ ਐਂਡ ਇਹ ਇਨੀਸ਼ੀਏਟਿਵ ਤੇ ਉਹਨਾਂ ਵੱਲੋਂ ਪ੍ਰਾਪਤ ਜਿੰਨਾ ਹਫ਼ਤਾ ਜਸਤ ਲੱਗਿਆ ਉਹਨੂੰ ਸ਼ੁਰੂ ਕਰਾਉਣਾ ਹੈ ਜੀ ਸ਼ੁਰੂਆਤ ਜਿੱਤ ਤੋਂ ਹੋਈ ਹੈ ਪਹਿਲੀ ਜਿੱਤ ਦੀ ਖੁਸ਼ੀ ਵਿੱਚ ਪ੍ਰਤੀਕ ਰਿਹਾ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਜੀ ਔਰ ਆਪਣੀ ਜਿਹੜੀ ਸਪੋਚੀ ਲੀਡਰਸ਼ਿਪ ਹੈ ਅਰਵਿੰਦ ਕੇਜੀ ਵਾਜ ਜੀ ਉਹਨਾਂ ਦੀ ਸੋਚ ਔਰ ਭਗਵਾਨ ਮਾਨ ਜੀ ਦਾ ਡਾਇਨਾਮਿਜ਼ਮ ਔਰ ਜਿਹੜੀ ਪੰਜਾਬ ਦੇ ਵਿੱਚ ਮੇਸਜ ਜਿਹੜੀ ਉਹ ਕੋਸ਼ਿਸ਼ ਕਰਦੇ ਆ ਕਿ ਲੋਕਾਂ ਦੇ ਵਿੱਚ ਰਹਿ ਕੇ ਰਾਜਨੀਤੀ ਕੀਤੀ ਜਾਵੇ ਔਰ ਅਸੀਂ ਆਪਣਾ ਕੰਮ ਕਰਦਾ ਰਹਿਣਾ ਤੁਸੀਂ ਦੇਖ ਲਓ ਵੀ ਅੱਜ ਰਿਜ਼ਲਟ ਆਇਆ ਮੈਂ ਕੋਈ ਭੰਗੜਾ ਨਹੀਂ ਪਾ ਰਿਹਾ ਮੈਂ ਕੰਮ ਕਰ ਰਿਹਾ ਆਪਣਾ ਠੀਕ ਹੈ ਤੇ ਅਸੀਂ ਆਪਣਾ ਕੰਮ ਕਰਦੇ ਆ ਜੀ ਉਹਦੇ ਤੇ ਲੋਕਾਂ ਨੇ ਸਾਨੂੰ ਜਿਹੜਾ ਹੈਗਾ ਬਹੁਤ ਵੱਡੇ ਸਾਨੂੰ ਮਾਣ ਦਿੱਤਾ ਲੋਕਾਂ ਨੇ ਪਹਿਲਾਂ ਵੀ ਦਿੱਤਾ ਫਤਵਾ ਦਿੱਤਾ ਸਾਡੇ ਅੱਕ ਦੇ ਵਿੱਚ ਤੇ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਆ ਲੀਡਰਸ਼ਿਪ ਨੂੰ ਸਾਰਿਆਂ ਨੂੰ ਬਧਾਈ ਦਿੰਦਾ ਨਾ ਔਰ ਜਿਹੜੇ ਕੈਂਡੀਡੇਟ ਜਿੱਤੇ ਆ ਉਹਨਾਂ ਨੂੰ ਸਾਰਿਆਂ ਨੂੰ ਬਧਾਈਆਂ ਦਿੰਦਾ ਔਰ ਗੁੱਡ ਵਿਸ਼ੇਸ ਦਿਨਾਂ ਵਾਸਤੇ ਵਿਰੋਧੀਆਂ ਦੇ ਲਈ ਕੋਈ ਸਲਾਹ ਨਹੀਂ ਵਿਰੋਧੀਆਂ ਨੂੰ ਸਾਰੇ ਹੰਦਿਕ ਲੋੜ ਹੈ ਜੇ ਅਸੀਂ ਦੇਖੋ ਮੇਰੀ ਹਮੇਸ਼ਾ ਇੱਕ ਸ਼ੁਰੂਤ ਇੱਕ ਕੋਸ਼ਿਸ਼ ਰਹੀ ਹੈ ਅਸੀਂ ਜੋ ਹੁਣ ਤੱਕ ਕੀਤਾ ਉਸ ਤੋਂ ਬਿਹਤਰ ਕਰਨਾ ਹੈ ਅਸੀਂ ਆਪਣੇ ਆਪ ਨੂੰ ਮਤਲਬ ਹੋਰ ਜ਼ਿਆਦਾ ਕੰਮ ਕਰਨਾ ਹੋਰ ਜ਼ਿਆਦਾ ਡੈਡੀਕੇਟ ਕਰਨਾ ਇਹਦਾ ਮਕਸਦ ਹੀ ਹੁੰਦਾ ਕਿ ਲੋਕਾਂ ਨੇ ਜੇ ਤੁਹਾਨੂੰ ਅਸ਼ੀਰਵਾਦ ਦਿੱਤਾ ਇਹਦਾ ਮਤਲਬ ਇਹ ਨਹੀਂ ਕਿ ਤੁਹਾਡੇ ਵਿੱਚ ਹੰਕਾਰ ਨਹੀਂ ਆਉਣਾ ਚਾਹੀਦਾ ਨਿਮਰਤਾ ਆਣੀ ਚਾਹੀਦੀ ਆ ਔਰ ਜਿਹੜਾ ਤੁਹਾਡਾ ਕੰਮ ਕਰਨ ਦੀ ਜਿਹੜੀ ਤੁਹਾਡੀ ਕਪੈਸਿਟੀ ਆ ਉਹਨੂੰ ਵਧਾਉਣਾ ਚਾਹੀਦਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਹੋਰ ਬਿਹਤਰ ਕਰੀਏ ਇਹ ਕਪੂਰਥਲਾ ਵਿਜ਼ਿਟ ਬਾਰੇ ਕਪੂਰਥਲਾ ਵਿਜ਼ਿਟ ਦੇ ਵਿੱਚ ਇਹ ਸਾਡਾ ਰੈਗੂਲਰ ਹੈ ਜੀ ਸਾਡੀ ਪਿੱਛੇ ਬਹੁਤ ਸਾਰੀਆਂ ਮੀਟਿੰਗਸ ਹੋਈਆਂ ਸੀਗੀਆਂ ਸਾਡੇ ਕੋਲੇ ਅਸੀਂ ਦੋ ਤਿੰਨ ਨਤੀਜੇ ਤੇ ਪਹੁੰਚਿਆ ਜੀ ਇੱਕ ਤਾਂ ਸਾਡੇ ਜਿਹੜੇ ਡਾਕਟਰ ਹੈਗੇ ਆ ਜੀ ਉਹ ਡਾਕਟਰੀ ਤਾਂ ਵਧੀਆ ਕਰ ਲੈਂਦੇ ਆ ਜੀ ਜੋ ਤੁਸੀਂ ਇੱਥੇ ਵੀ ਦੇਖਿਆ ਹੈਗਾ ਮੈਂ ਤੁਹਾਡੇ ਸਾਹਮਣੇ ਸਾਰਾ ਕੁਝ ਦੇਖ ਕੇ ਆਇਆ ਆਮ ਬਰੀ ਅਨਸਪੀਅਰਿੰਗ ਤੇ ਉਹਦੇ ਚ ਐਡਮਿ ਉਹਦੇ ਚ ਕਮੀ ਪੇਸ਼ੇ ਆ ਗਈ ਜਿਹੜੀ ਐਡਮਿਨਿਸਟ੍ਰੇਸ਼ਨ ਆ ਉਹਦੇ ਵਾਸਤੇ ਸੀ ਨਾ ਜਿਵੇਂ ਸਕੂਲਾਂ ਚ ਕੀਤਾ ਸੀਗਾ ਸੋ ਅਸੀਂ ਬੜਾ ਸੀਰੀਅਸਲੀ ਸੋਚ ਰਹਾ ਇੱਕ ਫੈਸਿਲਿਟੀ ਮੈਨੇਜਰ ਟਾਈਪ ਜਿਹੜੇ ਆਗਿਆ ਪ੍ਰੋਫੈਸ਼ਨਲ ਬੰਦੇ ਲਾਏ ਜਾਣ ਉਹਨਾਂ ਦਾ ਕੰਮ ਹੋਏਗਾ ਕਿ ਜਿਹੜੀ ਹਸਪਤਲ ਦੀ ਸਾਰੀ ਅਪਕੀਪ ਹੈ ਜਿਵੇਂ ਤੁਸੀਂ ਦੇਖ ਰਹੇ ਹੋ ਬਿਲਡਿੰਗਾਂ ਦੀ ਮੇਨਟੇਨੈਂਸ ਹੈ ਇੱਕ ਵਾਰੀ ਅਸੀਂ ਸਾਰੇ ਜਿੰਨੇ ਸਾਡੇ ਜਲਾ ਹਸਪਤਲ ਹੈ ਔਰ ਜਿੰਨੇ ਸਾਡੇ ਸਬਡਿਵੀਜ਼ਨ ਹਸਪਤਲ ਹੈ ਉਹਨਾਂ ਸਾਰਿਆਂ ਨੂੰ ਇੱਥੇ ਵੀ ਤੁਹਾਡੇ ਕਰਾਂਗੇ ਜੀ ਆਣ ਬੜੇ ਜਿੰਨਾਂ ਦੇ ਵਿੱਚ ਰੰਗ ਰੋਗਨ ਕਰਕੇ ਜਿਹੜੇ ਜਿਵੇਂ ਤੁਹਾਡੀ ਐਮਰਜੈਂਸੀ ਬਹੁਤ ਵਧੀਆ ਹੈਗੀ ਥੋੜੇ ਜੇ ਡਾਕਟਰ ਵੀ ਭਰਤੀ ਕਰ ਰਹੇ ਆ 400 ਡਾਕਟਰ ਆ ਰਹੇ ਆ ਡਾਕਟਰ ਵੀ ਭੇਜੂਗਾ ਮੈਂ ਤੇ ਸਟਾਫ ਨਰਸਸ ਵੀ ਭੇਜਾਂਗੇ ਔਰ ਸਾਰੇ ਡਿਸਟ੍ਰਿਕਟ ਹਸਪਤਾਲ ਦੇ ਵਿੱਚ ਅਸੀਂ ਸਾਰੀ ਐਮਰਜੈਂਸੀ ਸੇਵਾ ਸ਼ੁਰੂ ਕਰ ਰਹੇ ਆ ਬੱਚਾ ਵਾਸਤੇ ਨਿੱਕੂ ਸ਼ੁਰੂ ਕਰ ਰਹੇ ਆ ਔਰ ਆਪਰੇਡੀ ਸਰਵਿਸਸ ਵੀ ਕਰ ਰਹੇ ਆ ਦਵਾਈਆਂ ਦੇ ਕੋਲ ਅਸੀਂ ਦਵਾਈਆਂ ਪਹੁੰਚਾਤ ਨੇ ਸਾਰੇ ਪੰਜਾਬ ਵਿੱਚ ਐਕਸ-ਰੇ ਸੌਂਡ ਦੀ ਫੈਸਿਲਿਟੀ ਦੇਤੀ ਆ ਸਾਰਿਆਂ ਨੇ ਹੁਣ ਜਿਹੜਾ ਮਿਸਿੰਗ ਲਿੰਕ ਆ ਉਹ ਹੈਗਾ ਇੱਕ ਬੈਟਰ ਐਡਮਿਨਿਸਟ੍ਰੇਸ਼ਨ ਪਲੱਸ ਜਿਹੜਾ ਇੱਕ ਵਾਰੀ ਸਾਰੇ ਵਾਸਟਰੂਮ ਠੀਕ ਹੋ ਜਾਣ ਸਾਰੇ ਹਸਪਤਾਲਾਂ ਨੂੰ ਰੰਗ ਰੋਗਨ ਹੋ ਕੇ ਚੰਗੀ ਤਰ੍ਹਾਂ ਚਮਕਾਤਾ ਜਾ ਔਰ ਜਿਹੜਾ ਸਟਾਫ ਹੈ ਉਹਦੇ ਵਿੱਚ ਅਸੀਂ ਇੱਕ ਉਹਦੇ ਵਿੱਚ ਇੱਕ ਨਵਾਂ ਕੰਪੋਨੈਂਟ ਐਡ ਕਰ ਰਹੇ ਹਾਂ ਹੈਗਾ ਪੇਸ਼ੈਂਟ ਫੈਸਿਲਿਟੇਸ਼ਨ ਸਰਵਰ ਜਦੋਂ ਮਰੀਜ਼ ਐਮਰਜੈਂਸੀ ਚਾਹੁੰਦਾ ਨਾ ਜੀ ਉਹਨੂੰ ਪਹਿਲਾਂ ਇੱਕ ਡੈਡੀਕੇਟਿਡ ਟੀਮ ਹੋਏਗੀ ਔਰ ਇੱਕ ਨਵਾਂ ਕੰਪੋਨੈਂਟ ਹੈ ਜਿਹੜਾ ਕਿ ਸਾਰਾ ਮਰਕ ਜਿਹੜੇ ਤੁਸੀਂ ਵੀ ਅਪਰੀਸ਼ੀਏਟ ਕਰੋਗੇ ਅਸੀਂ ਮhalla ਕਲੀਨਿਕ ਦੇ ਵਿੱਚ ਕੀਤਾ ਅਸੀਂ 5.5 6000 ਲੋਕਾਂ ਨੂੰ ਕਾਲ ਕੀਤਾ ਮੈਂ ਹਰ ਰੋਜ਼ 5-7 ਬੰਦਿਆਂ ਨੂੰ ਕਾਲ ਕਰਦਾ ਪੰਜਾਬ ਦੇ ਵਿੱਚ ਉਹਦੇ ਗੁਰਦਾਸਪੁਰ ਦੇ ਹੈ ਜਿਹੜਾ ਮhalla ਕਲੀਨਿਕ ਹੈ ਉਹਦੇ ਡਾਕਟਰ ਨੂੰ ਪਤਾ ਵੀ ਮਿਨਿਸਟਰ ਦਾ ਫੋਨ ਵੀ ਆ ਸਕਦਾ ਸੈਕਟਰੀ ਦਾ ਵੀ ਆ ਸਕਦਾ ਈਐਚਐਸਟਾ ਵੀ ਆ ਸਕਦਾ ਤੇ ਜਿਹੜਾ ਲੋਅਰ ਸਟਾਫ ਆ ਉਹ ਤਾਂ ਕਰ ਹੀ ਰਿਹਾ ਜਿਹੜੇ ਇਹ ਵਾਲੇ ਹਸਪਤਾਲ ਇਹਨਾਂ ਵਾਸਤੇ ਵੀ ਫੀਡਬੈਕ ਸ਼ੁਰੂ ਕਰ ਰਹਾ ਮੈਂ ਡੈਡੀਕੇਟਡ ਬੰਦੇ ਜਿਹੜੇ ਆ ਗਿਆ ਉਹ ਲਗਾ ਕੇ ਨਾ ਜੀ ਅਸੀਂ ਪੇਸ਼ੈਂਟ ਤੋਂ ਫੀਡਬੈਕ ਲਾਉਂਦੇ ਅਸੀਂ ਮਰੀਜ਼ ਤੋਂ ਫੀਡਬੈਕ ਲਾਉਂਦੇ ਤੁਸੀਂ ਹਸਪਤਾਲ ਗਏ ਸੀ ਡਾਕਟਰ ਨੇ ਥੋੜਾ ਨਾ ਪਿਆਰ ਨਾਲ ਗੱਲ ਕੀਤੀ ਤੁਹਾਡਾ ਟੈਸਟ ਠੀਕ ਹੋ ਗਿਆ ਤੁਹਾਨੂੰ ਦਵਾਈ ਮਿਲ ਗਈ ਕਿੰਨੀ ਦਵਾਈ ਮਿਲੀ ਕਿੰਨੀ ਵਾਰੋਂ ਲਿਖੀ ਉਹਦੇ ਨਾਲ ਸਾਨੂੰ ਜਿਹੜੀ ਪੇਸ਼ੈਂਟ ਤੋਂ ਫੀਡਬੈਕ ਆ ਸਾਡੀ ਪੇਸ਼ੈਂਟ ਦੀ ਸੈਟੀਸਫੈਕਸ਼ਨ ਹੈ ਇਹ ਮੈਂ ਜਿਲ੍ਹਾ ਹਸਪਤਾਲ ਵਾਸਤੇ ਵੀ ਸ਼ੁਰੂ ਕਰ ਰਿਹਾ ਤੇ ਮੈਡੀਕਲ ਇਹ ਉਹ ਪਹਿਲਾਂ ਹੁੰਦਾ ਸੀ ਕਿ ਸਾਨੂੰ ਬਾਹਰੋਂ ਪਤਾ ਲੱਗਦਾ ਸੀ ਆ ਕਿ ਮਰੀਜ਼ ਨੂੰ ਕਹਾਂ ਵੀ ਤੁਸੀਂ ਫਲਾਣੇ ਹਸਪਤਾਲ ਚਲੋਗਾ ਇੱਥੇ ਵੀ ਯੋਸ਼ਤਾ ਕਾਰਡ ਹੈ ਉੱਥੇ ਵੀ ਇੰਸ਼ੋਰੈਂਸ ਦਾ ਕਾਰਡ ਹੈ ਤੇ ਇਹ ਸਾਰੀਆਂ ਮਾਲ ਪ੍ਰੈਕਟਿਸ ਵੀ ਬੰਦ ਹੋਣ ਗਈਆਂ ਔਰ ਜਿਹੜਾ ਹੈਗਾ ਇਹਦੇ ਨਾਲ ਸਾਡੀ ਇਹਨਾਂ ਵਰਕਿੰਗ ਬੈਟਰ ਹੋਈ ਆ ਆਮ ਆਦਮੀ ਲੈਣੇ ਵਿੱਚ ਬਹੁਤ ਜ਼ਿਆਦਾ ਫਰਕ ਪਾਇਆ ਹੂੰ ਮੈਡੀਕਲ ਕਾਲਜ ਜਿੱਦਾਂ ਹਜੇ ਵੀ ਕੰਮ ਚੱਲਿਆ ਨਹੀਂ ਜੀ ਥੋੜਾ ਜਿਹਾ ਦਿੱਕਤ ਸਾਨੂੰ ਆਈ ਹੈ ਜੀ ਮੈਡੀਕਲ ਕਾਲਜ ਦੇ ਵਿੱਚ ਅਸੀਂ ਚਾਰ ਵਾਰੀ ਅਟੈਂਡਰ ਕੀਤਾ ਹੁਣ ਸਾਡੀ ਹਾਈਐਸਟ ਲੈਵਲ ਤੇ ਮੀਟਿੰਗ ਹੋਈ ਆ ਅਸੀਂ ਇੱਕ ਪ੍ਰੋਫੈਸ਼ਨਲ ਏਜੰਸੀ ਜਿਹੜੀ ਹੈਗੀ ਉਦੇ थ्रू ਅਸੀਂ ਮਾਰਕੀਟ ਕਾਡਜ ਦਾ ਕੰਮ ਹੈ ਮੇਰੀ ਕੋਸ਼ਿਸ਼ ਆ ਕਿ ਆਉਣ ਵਾਲੇ ਕੁਝ ਮਹੀਨਿਆਂ ਵਿੱਚ ਸ਼ੁਰੂ ਹੋਵੇ ਇਹ ਇੱਕ ਅਹਿਮ ਸਵਾਲ ਹੈ ਤੁਹਾਡੀ ਲਾਸਟ ਵਿਜ਼ਿਟ ਤੇ ਵੀ ਕੀਤਾ ਗਿਆ ਸੀ ਪਿਛਲੀ ਸਰਕਾਰ ਨੇ ਉਹਨੂੰ ਆਈਸੀਯੂ ਨੂੰ ਲਾਂਚ ਕਰ ਗਈ ਚਲਾ ਨਹੀਂ ਪਾਈ ਤੇ ਇਸ ਸਰਕਾਰ ਕੋਲੋਂ ਵੀ ਹਜੇ ਤੱਕ ਇਹ ਚੱਲੂ ਨਹੀਂ ਹੋਇਆ ਤੇ ਉਹ ਪਿਛਲੀ ਤਾਂ ਪਿਛਲੀ ਹੋ ਗਈ ਅਸੀਂ ਹੁਣ ਪਿਛਲੇ ਨਹੀਂ ਨਾ ਹੋਣਾ ਮੈਂ ਤਾਂ ਹੁਣ ਸ਼ੁਰੂ ਕਰਾਉਂਗਾ ਜੀ ਅੱਜ ਮੈਂ ਉਹਨਾਂ ਨੂੰ ਸਾਰੀਆਂ ਟਾਈਮ ਲਾਈਨ ਦੇ ਕੇ ਜਾਊਗਾ ਐਂਡ ਇਮੀਡੀਏਟਲੀ ਉੱਥੇ ਉਹਨਾਂ ਨੂੰ ਰਗ ਰੋਗਨ ਕਰਾ ਕੇ ਜਿੰਨਾ ਹਫਤਾ 10 ਦਿਨ ਲੱਗਦੇ ਉਹਨੂੰ ਸ਼ੁਰੂ ਕਰਾਉਣੇ ਸਨ ਸਰ ਪਹਿਲੇ ਤੁਸੀਂ ਕਿ ਸਟਾਫ ਦੀ ਸ਼ਾਰਟੇਜ ਨੂੰ ਜਲਦੀ ਪੂਰਾ ਕਰਨ ਦਾ ਕਿਹਾ ਸੀ ਅਜੇ ਤੱਕ ਉਹ ਐਜ਼ਿਟ ਨਹੀਂ ਨਹੀਂ ਦੇਖੋ ਉਹਦੇ ਕੀ ਹੈ ਦੇਖੋ ਤੁਸੀਂ ਦੇਖੋ ਨਾ ਇੱਕ ਕਲੈਕਸ਼ਨ ਆ ਗਈ ਹੁਣ ਇਸ ਤੋਂ ਬਾਅਦ ਨਸਰ ਕਾਰਪੋਰੇਸ਼ਨ ਦੀ ਆ ਜਾਣੀ ਹੈ ਜੀ ਬਿਲਕੁਲ ਸਾਡੇ 400 ਡਾਕਟਰ ਰੈਡੀ ਹੈ ਉਹ ਅਸੀਂ ਮਤਲਬ ਅਗਲਾ ਕੋਡ ਲੱਗਣ ਤੋਂ ਪਹਿਲਾਂ ਉਹਨਾਂ ਨੂੰ ਅਪਾਇੰਟਮੈਂਟ ਲਾ ਕੇ ਭੇਜਿਆ ਹੈ ਕੰਟੈਕਟ بیس ਤੇ ਨਹੀਂ ਨਹੀਂ ਇਹ ਰੈਗੂਲਰ ਪਰਸੀ ਹੈ ਰੈਗੂਲਰ ਪਰਸੀ ਹੈ ਜੇ ਸਟਾਫ ਨਰਸਸ ਦੀ ਮੈਂ ਸ਼ੁਰੂ ਕਰਤੀ ਹੈ ਜੀ ਉਹ ਫਿਰ ਅਗਲੇ ਕੋਰਟ ਤੋਂ ਬਾਅਦ ਆ ਜਾਣਗੇ ਦੇਖੋ ਅਸੀਂ ਲਗਾਤਾਰ ਕਰ ਰਹੇ ਹਾਂ ਅਸੀਂ 980 ਪੰਨਾ ਜਿਹੜੇ ਐਨਐਮ ਆਕੇ ਉਹਨਾਂ ਨੂੰ ਪਰਤੀ ਕੀਤਾ 580 ਨੂੰ ਦੇ ਦਿੱਤੇ ਉਹਦੇ ਚ ਨਾ ਸਾਨੂੰ ਜਿਵੇਂ ਲੀਗਲ ਮੈਟਰ ਵੀ ਹੁੰਦੇ ਆ ਲੋਕਾਂ ਦੇ ਆਪਸ ਲੋ ਕੋਰਟ ਪਹੁੰਚੇ ਹੁੰਦੇ ਆ ਉਹ ਸਾਰੇ ਕਲੀਅਰ ਕਰਕੇ ਉਹਦੇ ਕਰਕੇ ਜਿਹੜੇ ਉਹਨਾਂ ਦੇ ਰੈਜ਼ੋਲੂਸ਼ਨ ਵੀ ਦੇਖਣੀਆਂ ਬਹੁਤ ਸਾਰੇ ਜਿਹੜੇ ਹੁੰਦੇ ਫਾਈਨੈਂਸ ਵਾਲਿਆਂ ਦਾ ਵੀ ਦੇਖਣਾ ਔਰ ਜਿਹੜੇ ਪਰਸਨਲ ਵਾਲਿਆਂ ਨੇ ਸਾਰੀਆਂ ਕਲੀਅਰੈਂਸ ਲੈ ਕੇ ਸਾਰੀਆਂ ਲੀਗਲ ਹਾਰਡਲਸ ਓਵਰਕਮ ਕਰ ਰਿਹਾ ਅਸੀਂ ਚਾਰ ਪੰਜੋ ਡਾਕਟਰ ਆ ਰਹੇ ਜੀ ਨਾਲ ਦੀ ਨਾਲ ਮੈਂ ਦੂਜੀ ਐਡ ਵੀ ਨਾਲ ਦੀ ਨਾਲ ਦੇ ਰਿਹਾ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦੇ ਹਾਂ ਕਿ ਵਿਵਸਥਾ ਚ ਪ੍ਰੋਬਲਮ ਆਈ ਹੋਈ ਕਿ ਜਿਹੜੇ ਸਪੈਸ਼ਲਿਸਟ ਨੇ ਉਹ ਐਮਰਜੈਂਸੀ ਦੀ ਡਿਊਟੀ ਕਰ ਰਹੇ ਨੇ ਤਾਂ ਉਸ ਦਿਨ ਆਪੀਡੀ ਫਿਰ ਖਲੂਦ ਰਹਿੰਦੀ ਹੈ ਇਹ ਪ੍ਰੋਬਲਮ ਤੁਹਾਡੇ ਅਗਲੇ 2 ਹਫ਼ਤੇ ਚ ਖਤਮ ਹੋ ਜੇਗੀ ਕਿਉਂਕਿ ਮੈਂ ਨਵੇਂ ਜਿਹੜੇ ਐਮਐਡੀਐਸ ਡਾਕਟਰ ਹਨ ਉਹ ਮੈਂ ਇੰਨੇ ਕ ਭੇਜਦਾਗਾ ਕਿ ਸਪੈਸ਼ਲਿਸਟ ਸਿਰਫ ਸਪੈਸ਼ਲਿਸਟ ਦਾ ਕੰਮ ਕਰਨਗੇ ਮੈਂ ਤੁਹਾਨੂੰ ਇਸ ਤੋਂ ਇੱਕ ਸਟੈਪ ਅੱਗੇ ਕਹਿ ਰਿਹਾ ਡਾਕਟਰ ਸਿਰਫ ਡਾਕਟਰੀ ਦਾ ਕੰਮ ਕਰਨਗੇ ਮੈਂ ਅਬਸੋਲਿਊਟਲੀ ਮੈਨੇਜਰ ਰੱਖ ਰਹੇ ਹਾਂ ਜੀ ਅ ਤੱਕ ਇਹ ਗੱਲ ਸਮਝ ਆ ਗਈ ਤੁਸੀਂ ਦੌਰਾ ਕਰ ਚੁੱਕੇ ਹੋ ਇਸ ਸਿਵਲ ਹਸਪਤਾਲ ਦਾ ਹੁਣ ਮੰਨਿਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਇਸ ਤਰ੍ਹਾਂ ਹੋ ਪਊਗਾ ਜੀ ਮੈਂ ਹੁਣ ਜਦੋਂ ਅਗਲੀ ਵਾਰੀ ਆਉਂਗਾ ਤੇ ਮੈਂ ਤੁਹਾਡੇ ਕੋਲ ਪੁੱਛਾਂਗੇ ਸਿਹਤਾਰ ਹੋਇਆ ਕੀ ਹੋਇਆ ਠੀਕ ਹੈ ਸਰ ਜਿਹੜੇ ਜਿਹੜੇ ਮੈਂ ਤੁਹਾਡੇ ਕੋਲ ਲਵਾਂਗਾ ਜੀ ਸਰ ਮੈਡੀਕਲ ਕਵਰੇਜ ਅੱਛਾ ਤੁਸੀਂ ਮੈਨੂੰ ਦੱਸੋ ਜੀ ਦੇਖੋ ਇਹ ਚਿੱਟਾ ਆਤੀ ਦਾ ਨਾ ਕਹੋ ਤੁਸੀਂ ਜੀ ਇੱਥੇ ਅੱਜ ਵੀ ਟਾਈ 300 ਡਿਵਰੀਆਂ ਹੋ ਰਹੀਆਂ ਗਰੀਬਾਂ ਦਾ ਹੋ ਰਿਹਾ ਇਲਾਜ ਬਾਲੋ ਡਾਕਟਰ ਬੜੇ ਮਤਲਬ ਤੁਸੀਂ ਕਹੋ ਵੀ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਪੱਖੋਂ ਕੋਈ ਕਮੀ ਬੇਸੀ ਹੋ ਸਕਦੀ ਹੈ ਪਰ ਐ ਵੱਡਾ ਜਿਹੜਾ ਡੀਓ ਡਕਟਰ ਰੀਅਰਪ ਸੈਂਟਰ ਹੈ ਉਹ ਵੀ ਮਤਲਬ ਦੇਸ਼ ਦੇ ਚੰਗਿਆਂ ਵਿੱਚੋਂ ਗਿਣਿਆ ਜਾਂਦਾ ਇੱਥੇ ਜਿਹੜਾ ਫੀਮੇਲ ਦਾ ਉਹ ਪਹਿਲਾ ਇੱਥੇ ਹੋਇਆ ਜਿਹੜੇ ਉਹ ਮਤਲਬ ਉਹਦੇ ਵਿੱਚ ਪ੍ਰੋਬਲਮਸ ਹੈਗੀਆਂ ਅਸੀਂ ਬਹੁਤ ਸਾਰੀਆਂ ਪ੍ਰੋਬਲਮਸ ਇਨਹੈਰਿਟ ਕੀਤੀਆਂ ਇਹਨੂੰ ਸਾਰਿਆਂ ਨੂੰ ਮੈਂ ਜਿਹੜਾ ਹੈਗਾ ਅਗਲੀ ਵਾਰੀ ਜਿਹੜਾ ਹੈਗਾ ਤੁਹਾਡੇ ਜਿਹੜੇ ਨਾ ਡਾਕਟਰ ਪ੍ਰਿੰਸੀਪਲ ਅਸੀਂ ਇਕ ਲਾਇਏ ਆ ਜਿਹੜੇ ਜਿਹੋਣੇ ਮੈਡੀਕਲ ਕਾਲਜ ਡਿਵੈਲਪ ਕਰਨਾ ਸੋ ਸਾਰੀ ਆ ਕੇ ਮੈਂ ਹੁਣ ਇੱਕ ਟੀਮ ਭੇਜਾਂਗਾ ਜਾ ਕੇ ਅਸੀਂ ਹੁਣ ਥੋੜਾ ਜਿਹਾ ਦੇਖੋ ਮੈਂ ਲਗਾਤਾਰ ਜਿਹੜਾ ਹੈਗਾ ਸਾਰੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਰੈਡੀ ਆ ਜੀ ਉਸ ਤੋਂ ਬਾਅਦ ਜਲੰਧਰ ਦਾ ਰੈਡੀ ਆ ਉਸ ਤੋਂ ਬਾਅਦ ਇਹ ਤਿਆਰ ਕਰਾਂਗੇ ਹਾਰਪੁਰ ਦਾ ਸਾਰੇ ਅਗਲੇ 6 ਮਹੀਨੇ ਦੇ ਵਿੱਚ ਅਸੀਂ ਟਪਰ ਪਗਵਾੜੀ ਜਿਹੜਾ ਬਲੱਡ ਬੈਂਕ ਆ ਬੜੀ ਦੀਦ ਤੋਂ ਸਸਪੈਂਡ ਹੋਰ ਇੱਕੋ ਪ੍ਰਾਈਵੇਟ ਬਲੱਡ ਬੈਂਕ ਉੱਤੇ ਕੰਮ ਕਰ ਰਹੇ ਲੋਕਾਂ ਨੂੰ ਬਹੁਤ ਮੁਸ਼ਕਲ ਸਰ ਵੀ ਹੈਵ ਅਪਲਾਈਡ ਫਾਰ ਦਿ ਲਾਇਸੈਂਸ ਨਹੀਂ ਨਹੀਂ ਉਹ ਉਹ ਕਰ ਰਹੇ ਆ ਜੀ ਉਹਦੇ ਉਹਦੇ ਚ ਦੇਖੋ ਸਾਡਾ ਜਿਹੜਾ ਬਲੱਡ ਡੋਨੇਸ਼ਨ ਦਾ ਪੰਜਾਬ ਦੇ ਵਿੱਚ ਬਹੁਤ ਵਧੀਆ ਚੱਲਦਾ ਹੈ ਸਾਡਾ ਤਕਰੀਬਨ 100% ਜਿਹੜਾ ਹੈਗਾ ਵੌਲੰਟਰੀ ਬਲੱਡ ਡੋਨੇਟਰ ਸਾਡੇ ਕੋਲ ਕੋਈ ਕਮੀ ਨਹੀਂ ਹੈ ਉਹ ਕੋਈ ਟੈਂਪੋਰਰੀ ਸੈਟਬੈਕ ਹੈਗੀ ਉਹਨੂੰ ਅਸੀਂ ਉਮਰ ਕੰਮ ਕਰਤਾ ਹੈ ਜਿਹੜੀ ਇਥੇ ਪੂਰਪਲੇ ਅਵੇਲੇਬਿਲਟੀ ਸਾਰੇ ਪੰਜਾਬ 'ਚ ਕੀਤੀ ਹੈ ਬਸ ਫਿਰ ਪਹਿਲੀ ਵਾਰ ਹੀ ਹੋਇਆ ਮਲੇ 3 ਕਰੋੜ ਲੋਕਾਂ ਨੇ ਆਮ ਆਦਮੀ ਕਲੀਨਿਕ ਚ ਸਾਡੇ ਨਾ ਵੱਡੇ ਇਸ ਤਰ੍ਹਾਂ ਚ ਰਸ਼ ਇਸ ਕਰਕੇ ਘਟਿਆ ਵੀ ਜਿਹੜਾ ਮੱਲਾ ਕਲੀਨਿਕ ਉਹਦੇ ਚ ਟੈਸਟ ਵੀ ਹੋਣ ਲੱਗੇ ਪਹਿਲੀ ਵਾਰੀ ਹੋਇਆ ਕਿਸੇ ਡਿਸਪੈਂਸੇਜ ਟੈਸਟ ਹੁੰਦੇ ਆ ਪਹਿਲੀ ਵਾਰੀ ਇੱਕ ਡਿਸਪੈਂਸੇਜ 80 ਦਵਾਈਆਂ ਮਿਲ ਰਹੀਆਂ ਜੀ ਉਹਦੇ ਚ 2.5 ਕਰੋੜ ਲੋਕ ਉਧਰ ਵੀ ਗਏ ਨਾ ਉਹਨਾਂ ਨੇ ਵੀ ਉਹਨਾਂ ਚ ਅੱਧੇ ਨੇ ਤੇ ਇੱਥੇ ਆਣਾ ਹੀ ਸੀਗਾ ਨਾ ਜੀ ਉਹਦੇ ਨਾਲ ਰਸ਼ ਘਟਿਆ ਅਸੀਂ ਕਹਿੰਨੇ ਵੀ ਇੱਥੇ ਜਿਹੜੀਆਂ ਤੁਹਾਡੇ ਆਪਰੇਸ਼ਨ ਜਾਂ ਦੂਜੀਆਂ ਫੈਸਿਲਿਟੀਆਂ ਤੋਂ ਬੈਟਰ ਕਰ ਬੈਠੇ